Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੀ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਵਧੀਆ ਹੋਵੋਗੇ। ਤੇ ਅੱਜ ਮੈਂ ਕਿਹਾ ਚਲੋ ਭੈਣਾਂ ਨਾਲ ਸ਼ੇਅਰ ਕਰਦੇ ਨੇ ਕਿ ਬਾਥਰੂਮ ਸਾਡੇ 'ਚ ਨਾ ਕਿਰਲੀ ਇੱਕ ਆ ਗਈ, ਛੋਟਾ ਜਿਹਾ ਬੱਚਾ ਉਹਦਾ, ਤੇ ਕਿਰਲੀਆਂ ਤੋਂ ਮੈਨੂੰ ਬਹੁਤ ਡਰ ਲੱਗਦਾ। ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ ਤੇ ਮੱਖੀ ਮੱਛਰ ਤੁਹਾਨੂੰ ਪਤਾ ਹੀ ਹੈ ਕਿ ਕਿਰਲੀਆਂ ਵਗੈਰਾ ਆ ਜਾਂਦੀਆਂ ਘਰ 'ਚ। ਤੇ ਜੇ ਕਿਰਲੀ, ਮੈਨੂੰ ਇਹ ਹੋਣ ਡਿਆ ਅੱਜ ਕਿ ਜੇ ਕਿਰਲੀ ਆ ਗਈ ਤੇ ਉਹ ਕਿਚਨ ਦੇ ਵਿੱਚ ਨਾ ਚਲੇ ਜੇ, ਗੈਸ ਲਾਗੇ ਹਨਾ ਕਈ ਚੀਜ਼ਾਂ ਪਈਆਂ ਹੁੰਦੀਆਂ ਤਾਂ ਨੁਕਸਾਨ ਹੋ ਜਾਂਦਾ। ਤੇ ਹਮੇਸ਼ਾ ਹੀ ਜਦੋਂ ਵੀ ਇਦਾਂ ਕਦੀ ਬਰਸਾਤ 'ਚ ਕਦੀ ਨਾ ਕਦੀ ਆ ਜਾਂਦੀ, ਉਹ ਪਤਾ ਨਹੀਂ ਕਿੱਥੋਂ ਆ ਗਈ, ਵੈਸੇ ਸਾਡੇ ਹੁੰਦੀ ਨਹੀਂ ਇੱਥੇ, ਤੇ ਉਹ ਆ ਗਈ। ਤੇ ਹੁਣ ਮੈਂ ਉਹਨੂੰ ਬਾਥਰੂਮ ਦੀ ਖਿੜਕੀ 'ਚ ਦੇਖਿਆ ਸੀ। ਤੇ ਪਹਿਲਾਂ ਸਾਡੇ ਏਸੀ ਨਹੀਂ ਸੀ ਹੁੰਦੇ, ਕੂਲਰ ਹੁੰਦੇ ਸੀ, ਤੇ ਕੂਲਰਾਂ ਦੇ ਵਿੱਚ ਜਦੋਂ ਵੀ ਪਾਣੀ ਪਾਉਂਦੇ ਸੀਗੇ ਤੇ ਮੱਖੀ ਜਿੱਦਾਂ ਮੱਛਰ ਵਗੈਰਾ ਆ ਜਾਂਦਾ ਸੀਗਾ। ਤੇ ਮੈਂ ਇਸ ਟ੍ਰਿਕ ਦੇ ਨਾਲ ਹਮੇਸ਼ਾ ਹੀ ਉਹਨਾਂ ਨੂੰ, ਮਤਲਬ ਜਿਹੜੀ ਟ੍ਰਿਕ ਮੈਂ ਯੂਜ਼ ਕਰਦੀ ਹਾਂ ਉਹ ਮੈਂ ਘਰ 'ਚ ਵਰਤਦੀ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਦੀ, ਹਮੇਸ਼ਾ ਹੀ ਮੈਂ ਉੱਦਾਂ ਹੀ ਕਰਦੀ ਹਾਂ। ਤੇ ਬਣੇ ਰਹੋ ਮੇਰੇ ਨਾਲ ਤੇ ਚੱਲਦੇ ਹੁਣ ਕਿਚਨ 'ਚ ਤਾਂ ਤੁਹਾਨੂੰ ਦੱਸਦੇ ਹਾਂ। ਅਗਰ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਮੇਰਾ ਜਿਹੜਾ ਵੀ ਵਲੌਗ ਵਗੈਰਾ ਹੋਵੇ, ਕੁਝ ਵੀ ਜਿਹੜੀ ਮੇਰੀ ਵੀਡੀਓ ਹੋਵੇ, ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਜਿਹੜਾ ਪਹੁੰਚ ਜਾਏ ਤੇ ਤੁਸੀਂ ਮੇਰੀ ਵੀਡੀਓ ਜਿਹੜੀ ਵੇਖ ਸਕੋ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਪਿਆਰ ਮਿਲ ਰਿਹਾ ਹੈ ਤੇ ਬਹੁਤ ਵਧੀਆ ਲੱਗਦਾ ਤੇ ਜਦੋਂ ਤੁਸੀਂ ਅੱਛੇ ਅੱਛੇ ਕਮੈਂਟ ਕਰਦੇ ਹੋ। ਤੇ ਉਮੀਦ ਕਰਦੀ ਹਾਂ ਕਿ ਤੁਸੀਂ ਇਦਾਂ ਹੀ ਮੈਨੂੰ ਅੱਗੇ ਤੱਕ, ਇੱਥੋਂ ਤੱਕ ਤੁਸੀਂ ਲਿਆਂਦਾ, ਅੱਗੇ ਤੱਕ ਵੀ ਤੁਸੀਂ ਪਹੁੰਚਾਉਣਾ ਹੈ, ਤੇ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਚਲੋ ਫਿਰ ਅੱਜ ਦਾ ਟ੍ਰਿਕ ਤੁਹਾਨੂੰ ਦੱਸਦੇ ਹਾਂ, ਚੱਲਦੇ ਹਾਂ ਕਿਚਨ ਦੇ ਵਿੱਚ।
ਕਿਰਲੀ ਨਹੀਂ, ਯਾਨੀ ਕਿ ਕਿਰਲੀ ਦਾ ਛੋਟਾ ਜਿਹਾ ਬੱਚਾ ਨਾ ਉਹ ਖਿੜਕੀ ਦੇ ਵਿੱਚ ਹੈਗਾ, ਤੇ ਹੋ ਸਕਦਾ ਕਿ ਉਹ ਰਾਤ ਨੂੰ ਆਉਂਦਾ ਹੁੰਦਾ ਕਿਚਨ 'ਚ ਵੀ ਆ ਸਕਦਾ। ਤੇ ਇਸ ਕਰਕੇ ਮੈਂ ਲੱਗੀ ਸੀ ਕਰਨ ਵਾਸਤੇ, ਉਹਨੂੰ ਭਜਾਉਣ ਵਾਸਤੇ ਕੁਝ ਟ੍ਰਿਕ ਯੂਜ਼ ਕਰਨ ਲੱਗੀ ਸੀ, ਤੇ ਮੈਂ ਕਿਹਾ ਮੈਂ ਭੈਣਾਂ ਦੇ ਨਾਲ ਸ਼ੇਅਰ ਕਰ ਦਿੰਨੀ ਆ ਮੈਂ ਕਿੱਦਾਂ ਕਰਦੀ ਆ। ਕਿਉਂਕਿ ਜਦੋਂ ਮੱਖੀ ਮੱਛਰ ਆਉਂਦਾ ਤੇ ਜਦੋਂ ਕੂਲਰਾਂ ਦੇ ਵਿੱਚੋਂ ਪਾਣੀ ਪਾਇਆ ਹੁੰਦਾ, ਤੇ ਉਹ ਮੈਂ ਹਾਂ ਸਾਰੀਆਂ ਭੈਣਾਂ ਨੂੰ ਇਦਾਂ ਚਾਹੀਦਾ, ਜੋ ਮੈਂ ਕਰਨ ਲੱਗੀ ਉਹ ਜ਼ਰੂਰ ਕਰਨਾ ਚਾਹੀਦਾ। ਤੇ ਆਓ ਚੱਲਦੇ ਹਾਂ, ਹੁਣ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਹੈ, ਕਿਹੜੀ ਟ੍ਰਿਕ ਹੈ ਉਹ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਕਿਚਨ 'ਚ ਆ ਗਈ ਸੀਗੀ ਤੇ ਇਹ ਮੈਂ ਨਿੰਬੂ ਲੈ ਲਏ ਸੀ ਦੋ ਤਿੰਨ, ਕਿਉਂਕਿ ਮੈਂ ਸਾਰੇ ਕਮਰਿਆਂ ਦੇ ਵਿੱਚ ਨਾ ਇਹਨਾਂ ਨੂੰ ਰੱਖ ਦੇਣਾ, ਕਿ ਬਰਸਾਤ ਦਾ ਮੌਸਮ ਹੈਗਾ ਤੇ ਮੱਖੀ ਮੱਛਰ ਤੇ ਆਉਂਦਾ ਹੀ ਹੈ, ਤੇ ਡਰ ਲੱਗਦਾ ਕਿ ਕਿਤੇ ਮੱਛਰ ਵਗੈਰਾ ਵੀ ਹੋਵੇ ਤੇ ਡੇਂਗੂ ਦਾ ਖਤਰਾ ਹੁੰਦਾ। ਤੇ ਨਾਲੇ ਕਿਰਲੀਆਂ ਨੂੰ ਭਜਾਉਣ ਵਾਸਤੇ ਇਹਨਾਂ ਦੀ ਜਿਹੜਾ ਨਿੰਬੂ ਦੇ ਵਿੱਚ ਅਸੀਂ ਇੱਦਾਂ ਲੌਂਗ ਜਿਹੜੇ ਦਸ ਪੰਦਰਾਂ ਅਸੀਂ ਲੌਂਗ ਲਗਾ ਦਿੰਦੇ ਹਾਂ, ਤੇ ਇਹਦੀ ਸਮੈਲ ਦੇ ਨਾਲ ਕਿਰਲੀਆਂ ਜਿਹੜੀਆਂ ਭੱਜ ਜਾਂਦੀਆਂ, ਉਹ ਵਾਪਸ ਨਹੀਂ ਆਉਂਦੀਆਂ। ਇੱਕ ਟ੍ਰਿਕ ਤੇ ਇਹ ਹੈਗੀ ਆ, ਇਹ ਹਮੇਸ਼ਾ ਹੀ ਮੈਂ ਯੂਜ਼ ਕਰਦੀ ਹਾਂ। ਇਹ ਤਾਂ ਮੈਂ ਤਿੰਨ ਨਿੰਬੂ ਲਏ ਨੇ, ਇਹਨਾਂ ਸਾਰਿਆਂ ਨਿੰਬੂਆਂ ਦੇ ਵਿੱਚ ਇੱਦਾਂ ਦਸ ਦਸ ਪੰਦਰਾਂ ਪੰਦਰਾਂ ਜਿਹੜੇ ਮੈਂ ਲੌਂਗ ਹੈ ਇੱਦਾਂ ਲਗਾ ਦਿੰਦੀ ਹਾਂ, ਤੇ ਕਮਰਿਆਂ ਦੇ ਸਾਰੇ ਕੋਨਿਆਂ 'ਤੇ ਇੱਕ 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 ਕਮਰੇ ਦੇ ਵਿੱਚ ਮੈਂ ਲਗਾ ਦਿੰਦਾ, ਚੌਹਾਂ ਰੂਮਾਂ ਦੇ ਵਿੱਚ ਮੈਂ ਸਾਰਾ ਹੀ ਨਾ ਇਹ ਲਗਾ ਦਾਂਗੀ, ਤੇ ਤਾਂ ਜੋ ਮੱਖੀ ਮੱਛਰ ਨਾ ਆਵੇ। ਤੇ ਬਜ਼ੁਰਗਾਂ ਦੇ ਨਾਲ ਵੀ ਹੁੰਦਾ ਕਿ ਜੇ ਕਿਤੇ ਮੱਛਰ ਵਗੈਰਾ ਕਿਤੇ ਕੱਟ ਨਾ ਜਾਵੇ, ਹੈ ਨਾ, ਡੇਂਗੂ ਵਗੈਰਾ ਦਾ ਖਤਰਾ ਹੈ। ਤੇ ਇਸ ਕਰਕੇ ਮੈਂ ਇੱਦਾਂ ਟੋਟਕਾ ਜਿਹਾ ਵਰਤਦੀ ਹੁੰਦੀ ਹਾਂ, ਤੇ ਟ੍ਰਿਕ ਸਮਝੋ ਇਹਨੂੰ ਕਿ ਇਹ ਬਹੁਤ ਵਧੀਆ ਹੈ। ਤੇ ਜਦ ਵੀ ਮੇਰੇ ਹਸਬੈਂਡ ਨੇ ਜਦ ਦਾ ਮੈਨੂੰ ਦੱਸਿਆ ਗਿਆ, ਕਹਿੰਦੇ ਤੁਸੀਂ ਇੱਦਾਂ ਕਰਕੇ ਤੇ ਲਗਾ ਲਿਆ ਕਰੋ ਕੂਲਰਾਂ ਦੇ ਅੱਗੇ, ਤੇ ਬਿਲਕੁਲ ਮੱਛਰ ਵਗੈਰਾ ਨਹੀਂ ਆਊਗਾ। ਤੇ ਫਿਰ ਮੈਂ ਯੂਜ਼ ਕਰਦੀ ਰਹੀ ਇੱਦਾਂ, ਇਹ ਮੈਂ ਪੰਜ ਛੇ ਸਾਲ ਤੋਂ ਇੱਦਾਂ ਹੀ ਕਰ ਰਹੀ ਹਾਂ। ਤੇ ਇੱਦਾਂ ਦੇਖੋ ਬਣ ਜਾਂਦੇ। ਜਦੋਂ ਇਹ ਜਿਹੜੇ ਲੌਂਗ ਆ ਇਹਦੇ ਖੱਟੇ ਦੇ ਨਾਲ ਇਹਨਾਂ ਨੇ ਫੁੱਲ ਜਾਣਾ ਤੇ ਕਮਰੇ ਦੇ ਵਿੱਚੋਂ ਇੰਨੀ ਵਧੀਆ ਸਮੈਲ ਆਉਂਦੀ, ਬਹੁਤ ਵਧੀਆ ਸਮੈਲ ਆਉਂਦੀ। ਤੇ ਇੱਕ ਲੈ ਲਾਂਗੇ ਅਸੀਂ ਪਿਆਜ਼। ਪਿਆਜ਼ ਦੇ ਮੈਂ ਸਾਰੇ ਛਿਲਕੇ ਲੈ ਕੇ ਤੇ ਇੱਕ ਸੂਈ ਦੇ ਧਾਗੇ ਵਿੱਚ ਪਰੋ ਲਾਂਗੀ, ਤੇ ਤਾਂ ਜੋ ਜਿਹੜੀ ਕਿਰਲੀ ਆ ਕਈ ਵਾਰੀ ਗੈਸ ਦੇ ਸਿਲੰਡਰ ਜਿਹੜੇ ਚੁੱਲ੍ਹੇ ਹੁੰਦੇ ਉਹਨਾਂ ਦੇ ਥੱਲੇ ਆ ਜਾਂਦੀਆਂ, ਕਿਉਂਕਿ ਕਿਚਨ 'ਚ ਆ ਜੇ ਰਾਤ ਨੂੰ ਕਿਤੇ ਘੁੰਮ ਜੇ ਤੇ ਵੈਸੇ ਤਾਂ ਅਸੀਂ ਕੱਪੜਾ ਮਾਰਦੇ, ਸਫਾਈ ਜਿੰਨੀ ਮਰਜ਼ੀ ਰੱਖ ਲਓ ਹੈ ਨਾ, ਤੇ ਪਰ ਇਹਦੇ ਨਾਲ ਇਹਦੀ ਸਮੈਲ ਦੇ ਨਾਲ ਜਿਹੜੀ ਕਿਰਲੀ ਆ ਉਹ ਕਿਚਨ 'ਚ ਨਹੀਂ ਆਉਂਦੀ। ਤੇ ਤੁਸੀਂ ਇੱਦਾਂ ਕਰੋ ਕਿ ਜਿਸ ਤਰ੍ਹਾਂ ਮੋਰ ਦਾ ਪੰਖ ਹੁੰਦਾ ਉਹ ਵੀ ਜੇ ਰੱਖ ਦਿਓ ਕਿ ਰਸੋਈ ਦੇ ਵਿੱਚ, ਇੱਕ ਮੈਂ ਦੀਵਾਰ 'ਤੇ ਲਗਾਇਆ ਹੋਇਆ, ਉਹਦੇ ਕਰਕੇ ਵੀ ਕਿਰਲੀ ਜਿਹੜੀ ਆ ਰਸੋਈ 'ਚ ਨਹੀਂ ਆਉਂਦੀ। ਤੇ ਇਹ ਮੈਂ ਜਿਹੜੇ ਛਿਲਕੇ ਸੀ ਇਹ ਪਿਆਜ਼ ਦੇ, ਇਹਨਾਂ ਨੂੰ ਲੈ ਲਿਆ, ਇਹ ਮੈਂ ਇਹਨਾਂ ਨੂੰ ਪਰੋ ਕੇ ਇੱਦਾਂ ਤੇ ਗੈਸ ਦੇ ਨਾਲ ਇੱਦਾਂ ਟੰਗ ਦਾਂਗੀ ਇੱਕ ਸਾਈਡ 'ਤੇ ਛਿਲਕਿਆਂ ਨੂੰ, ਤੇ ਇਹਦੀ ਸਮੈਲ ਦੇ ਨਾਲ ਵੀ ਜਿਹੜੀ ਕਿਰਲੀ ਵਗੈਰਾ। ਸਾਉਣ ਦੇ ਮਹੀਨੇ ਵਿੱਚ ਹਮੇਸ਼ਾ ਹੀ ਮੈਂ ਇੱਦਾਂ ਹੀ ਕਰਦੀ ਹਾਂ ਕਿ ਕਿਉਂਕਿ ਬਰਸਾਤਾਂ ਦਾ ਮੌਸਮ ਹੁੰਦਾ, ਸਿੱਲਣ ਦਾ ਸਿੱਲਣ ਹੁੰਦੀ ਆ, ਤੇ ਇਸ ਕਰਕੇ ਕਦੀ ਵੀ ਕੋਈ ਵੀ ਮੱਖੀ ਮੱਛਰ ਆ ਸਕਦਾ। ਤੇ ਇਹਨੂੰ ਹੁਣ ਮੈਂ ਗੈਸ ਦੇ ਨਾਲ ਇਹਨੂੰ ਟੰਗ ਦਾਂਗੀ ਇੱਦਾਂ। ਤੇ ਜਿਹੜਾ ਜਿਹੜਾ ਪਿਆਜ਼ ਹੈ, ਪਿਆਜ਼ ਨੂੰ ਮੈਂ ਬਾਹਰੋਂ ਥੋੜ੍ਹਾ ਛਿੱਲ ਕੇ ਹੋਰ ਵਿੱਚ ਲਾ ਲਾਂਗੀ ਤੇ ਵਿੱਚੋਂ ਦੀਵੇ ਵਾਂਗੂ ਇਹਨੂੰ ਮੈਂ ਬਣਾ ਲੈਂਦੀ ਹੁੰਦੀ ਹਾਂ ਪਿਆਜ਼ ਨੂੰ, ਕਿ ਪਿਆਜ਼ ਦੀ ਸਮੈਲ ਦੇ ਨਾਲ ਕਿਰਲੀ ਨਾ ਬਿਲਕੁਲ ਹੀ ਘਰ 'ਚ ਨਹੀਂ ਰਹਿੰਦੀ। ਤੇ ਇਹ ਜਦੋਂ ਦੀ ਮੈਨੂੰ ਇਹ ਟਰਿਕ ਪਤਾ ਲੱਗਾ, ਮੈਂ ਤਿੰਨ ਸਾਲ ਤੋਂ ਇੱਦਾਂ ਹੀ ਕਰ ਰਹੀ ਹਾਂ, ਤੇ ਮੈਂ ਕਿਹਾ ਚਲੋ ਭੈਣਾਂ ਦੇ ਨਾਲ ਇਹ ਸ਼ੇਅਰ ਕਰ ਦਿੰਦੇ ਹਾਂ। ਤੇ ਇੱਦਾਂ ਮੈਂ ਇੱਥੇ ਟੰਗ ਦਿੱਤੀ ਸੀਗੀ ਤੇ ਚੁੱਲ੍ਹੇ ਦੇ ਲਾਗੇ। ਤੇ ਹੁਣ ਮੈਂ ਜਿਹੜਾ ਇਹ ਪਿਆਜ਼ ਆ ਇਹਨੂੰ ਵਿੱਚੋਂ ਇੱਦਾਂ ਕੱਢ ਲਾਂਗੀ, ਪਿਆਜ਼ ਨੂੰ ਦੀਵੇ ਵਾਂਗੂ ਬਣਾ ਲਾਂਗੀ, ਤੇ ਇਹਦੇ ਵਿੱਚ ਮੈਂ ਪਾਵਾਂਗੀ ਪੰਜ ਛੇ ਲੌਂਗ ਪਾ ਦਾਂਗੀ ਇਹਦੇ ਵਿੱਚ, ਤੇ ਇੱਕ ਵੱਤੀ ਬਣਾ ਕੇ, ਤੇ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ ਤੇ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਇੱਦਾਂ ਵੱਤੀ ਬਣਾ ਲਈ ਰੂੰ ਦੀ, ਤੇ ਪਹਿਲਾਂ ਮੈਂ ਲੌਂਗ ਪਾ ਲਾਂਗੀ ਪੰਜ ਛੇ ਵਿੱਚ ਇਹਦੇ, ਤੇ ਫਿਰ ਮੈਂ ਇਹ ਵੱਤੀ ਰੱਖ ਦਾਂਗੀ, ਤੇ ਫਿਰ ਮੈਂ ਤੇਲ ਪਾਇਆ ਸਰ੍ਹੋਂ ਦਾ, ਤੇ ਉੱਤੋਂ ਮੈਂ ਮੁਸ਼ਕਪੂਰ ਜਿਹੜਾ ਉਹ ਸੀਗਾ ਉਹ ਮੈਂ ਪਾ ਦਾਂਗੀ। ਮੁਸ਼ਕਪੂਰ ਦੀ ਸਮੈਲ ਔਰ ਪਿਆਜ਼ ਦੀ ਸਮੈਲ ਤੇ ਲੌਂਗਾਂ ਦੀ ਸਮੈਲ ਦੇ ਨਾਲ ਕਿਰਲੀ ਬਿਲਕੁਲ ਨਹੀਂ ਰਹੇਗੀ ਘਰ 'ਚ। ਤੇ ਇੱਦਾਂ ਤੁਸੀਂ ਦੀਵੇ ਵਾਂਗੂ ਧੁਖਾ ਕੇ ਜਿੱਥੇ ਕਿਰਲੀ ਹੈਗੀ ਆ ਉੱਥੇ ਲਾਗੇ ਰੱਖ ਦਿਓ ਤੁਸੀਂ। ਮੇਰੇ ਬਾਥਰੂਮ 'ਚ ਆ, ਮੈਂ ਇਸ ਕਰਕੇ ਹੁਣ ਬਾਥਰੂਮ ਦੀ ਖਿੜਕੀ ਵਿੱਚ ਇਹਨੂੰ ਰੱਖ ਦਾਂਗੀ ਤੇ ਉਹ ਕਿਰਲੀ ਜਿਹੜੀ ਉੱਥੋਂ ਭੱਜ ਜਾਏਗੀ। ਸਾਨੂੰ ਮਤਲਬ ਕੱਢਣ ਦੀ ਕੋਈ ਜ਼ਰੂਰਤ ਨਹੀਂ, ਉਹ ਆਪਣੇ ਆਪ ਹੀ ਇਹਦੀ ਮੁਸ਼ਕ ਦੇ ਨਾਲੋਂ ਕਿਰਲੀ ਜਿਹੜੀ ਉਹ ਚਲੇ ਜਾਏਗੀ। ਤੇ ਜੇ ਅਗਰ ਤੁਹਾਨੂੰ ਥੋੜ੍ਹੀ ਜਿਹੀ ਮੇਰੀ ਇਹ ਟਰਿਕ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਹਮੇਸ਼ਾ ਇੱਦਾਂ ਹੀ ਕਰਦੀ ਹਾਂ ਤੇ ਸਾਰੀਆਂ ਭੈਣਾਂ ਇੱਦਾਂ ਜ਼ਰੂਰ ਕਰੋ ਕਿ ਛੋਟਾ ਜਿਹਾ ਛੋਟੇ ਛੋਟੇ ਜਿਹੜੇ ਇਹ ਟਰਿਕ ਕਰਨ ਦੇ ਨਾਲ ਆਪਣੇ ਜਿਹੜਾ ਸੇਫਟੀ ਦਾ ਧਿਆਨ ਰੱਖਣਾ ਚਾਹੀਦਾ ਹੈ ਨਾ, ਕਿਉਂਕਿ ਮੱਖੀ ਮੱਛਰ ਜਿੰਨਾ ਵੀ ਕੁਛ ਵੀ ਕੁਛ ਵੀ ਨਹੀਂ ਆਉਂਦਾ ਇਹਦੇ ਨਾਲ, ਆਲ ਆਊਟ ਦੀ ਵੀ ਨਹੀਂ ਜ਼ਰੂਰਤ ਪੈਂਦੀ। ਤੇ ਇਹਨੂੰ ਹੁਣ ਧੁਖਾ ਲਾਂਗੇ ਇੱਦਾਂ।
ਤੇ ਇਹ ਦੀਵੇ ਵਾਂਗੂ ਇਦਾਂ ਧੁਖ ਜਾਏਗਾ। ਤੇ ਇਹਦੀ ਸਮੈਲ ਮੁਸ਼ਕਪੂਰ ਜਦੋਂ ਉੱਤੋਂ ਪਾ ਦਿਓ ਤੇ ਉਹਦੀ ਸਮੈਲ ਇੰਨੀ ਵਧੀਆ ਆਉਂਦੀ ਆ ਉੱਤੋਂ ਲੌਂਗਾਂ ਦੀ, ਤੇ ਕੋਈ ਮਾੜਾ ਵੀ ਨਹੀਂ ਲੱਗਦਾ ਤੇ ਸਿਹਤ ਲਈ ਵੀ ਬਹੁਤ ਵਧੀਆ ਹੁੰਦੀ ਕਿ ਔਰਗੈਨਿਕ ਚੀਜ਼ਾਂ ਨੇ ਸਾਰੀਆਂ ਇਹ। ਤੇ ਇਹਨੂੰ ਹੁਣ ਮੈਂ ਬਾਥਰੂਮ ਦੀ ਖਿੜਕੀ 'ਚ ਰੱਖ ਦਾਂਗੀ ਤੇ ਇਹ ਜਿਹੜੇ ਇਹ ਨਿੰਬੂ ਕੀਤੇ ਹੋਏ ਆ ਇਹਨਾਂ ਨੂੰ ਕਮਰਿਆਂ ਵਿੱਚ ਰੱਖ ਦਾਂਗੀ। ਅੱਜ ਮੈਂ ਤੁਹਾਨੂੰ ਤਿੰਨ ਟ੍ਰਿਕਾਂ ਦੱਸੀਆਂ। ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ ਫਰੈਂਡਸ, ਤੇ ਇਹ ਮੈਂ ਹੁਣ ਇਹਨਾਂ ਨੂੰ ਜਿਹੜੇ ਇਹ ਨਿੰਬੂ ਆ, ਇਹਨਾਂ ਨੂੰ ਕਮਰਿਆਂ ਦੀ ਕੋਨਾਂ 'ਚ ਰੱਖ ਦਾਂਗੀ। ਮੱਖੀ ਮੱਛਰ ਕੁਛ ਵੀ ਜੋ ਵੀ ਕੀੜੀ ਕਿਰਲੀ ਵਗੈਰਾ ਅੰਦਰ ਨਹੀਂ ਆਏਗੀ। ਮੈਂ ਦੋ ਰੂਮ 'ਚ ਰੱਖ ਦਾਂਗੀ ਤੇ ਇਹ ਵੀ ਇਹਨੂੰ ਮੈਂ ਨੁੱਕਰ 'ਚ ਦਿਖਾ ਦਾਂਗੀ ਇੱਦਾਂ। ਇਹਦੇ ਨਾਲ ਕੋਈ ਵੀ ਛਿਪਕਲੀ ਵਗੈਰਾ ਨਹੀਂ ਆਏਗੀ ਘਰ ਵਿੱਚ। ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਅੱਛੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਟ੍ਰਿਕ ਮੇਰੀ ਪਸੰਦ ਆਈ ਤੇ ਕਮੈਂਟ ਕਰਕੇ ਪਿਆਰਾ ਜਿਹਾ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ। ਅੱਜ ਦਾ ਫਿਰ ਵਲੌਗ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ, okay, bye bye, take care.